ਕਰੋ ਨੀਟੂ ਬਾਜੀ ਹੇਟੂ ਬਾਜੇ ਨਮੰਕਨ ਪਰਣਾ ਆ ਕਿੱਦਾਂ ਦੇਖ ਰਹੇ ਹੋ ਸਰ ਮੈਂ ਆਪਣਾ ਪਰਿਵਾਰ ਤੇ ਸਰਦਾਰ ਸੁਚਾ ਸਿੰਘ ਦੀ ਘਵਾਈ ਜੀ ਔਰ ਨਾਲ ਸਾਡੇ ਸਾਡੇ ਕਾਨਾ ਜੀ ਵੀ ਭਗਵਾਨ ਕ੍ਰਿਸ਼ਨ ਮਹਾਰਾਜ ਔਰ ਆ ਜੋ ਵੀ ਆ ਜੋ ਵੀ ਹੈ ਨਾਲ ਹੀ ਸਾਡੇ ਅੱਜ ਪਹੁੰਚੇ ਕਾਨਾ ਜੀ ਵੀ ਤੇ ਅੱਜ ਆਪਾਂ ਫੈਲ ਪਰਣਾ ਆਏ ਜੀ ਤੇ ਕਾਨਾ ਜੀ ਦੀ ਕਿਰਪਾ ਦੇ ਨਾਲ ਆ ਸਾਡਾ ਮੁੰਡਾ ਮੰਤਰੀ ਵੀ ਆ ਸਾਡਾ ਦੇਵ ਤੇ ਮੇਰੀ ਵਾਈਫ ਤੇ ਸਰਦਾਰ ਸੁਚਾ ਸਿੰਘ ਜੀ ਸਾਰੇ ਆਪਾਂ ਇਕੱਠੇ ਆਇਆ ਜੀ ਤੇ ਵਕੀਲ ਸਾਹਿਬ ਨੂੰ ਨਾਲ ਲੈ ਕੇ ਜਾ ਕੇ ਪਹਿਲ អਬਜੈਕਸ਼ਨ ਭਰਾਵਾਂਗੇ ਜੀ ਜੇ ਕੋਈ អਬਜੈਕਸ਼ਨ ਹੋਇਆ ਤੇ ਵਕੀਲ ਸਾਹਿਬ ਦੇਖਣਗੇ ਕਿਉਂਕਿ ਸਾਨੂੰ ਇੰਨੇ ਪੜੇ ਲਿਖਿਆ ਹੈ ਨੀ ਕਿ ਪਰ ਜਿਹੜੀਆਂ ਵੱਡੀਆਂ ਪਾਰਟੀਆਂ ਸਾਡੇ ਤੋਂ ਦਰੀਆਂ ਹੋਈਆਂ ਉਹਨਾਂ ਨੂੰ ਪਤਾ ਹੈ 4 ਘੰਟੇ ਵਿੱਚ ਨੇ ਦੇਸ਼ ਬਦਲ ਕੇ ਰੱਖ ਦੇਣਾ ਜੇ ਨੇ ਕਿਆ ਵਾ ਨਾ ਤੇ ਇਤਿਹਾਸ ਬਦਲ ਕੇ ਰੱਖੂਗਾ ਬੰਦਾ ਫਾਈਲ ਦਾ ਤਾਂ ਕਿੰਨੇ ਕੀ ਕਰੈਕਸ਼ਨ ਹੈ ਜਾਂ ਨਹੀਂ ਇਹ ਪਤਾ ਨਹੀਂ ਹੈਗਾ ਤੇ ਦੇਸ਼ ਕਿਦਾਂ ਚ 4 ਘੰਟੇ ਬਦਲ ਦੋ ਸੁਣੋ ਇਹ ਦੀ ਗੱਲ ਨਹੀਂ ਹੁੰਦੀ ਕੋਈ ਕਿਸੇ ਨੂੰ ਨਹੀਂ ਪਤਾ ਪਤਾ ਹੁੰਦਾ ਸਾਡਾ ਬੱਚਾ ਕਿੰਨੀ ਪਾਸ ਕਰੇਗਾ ਕਿੰਨੀ ਫੇਲ ਨਿਕਲੇਗਾ ਕਿ ਕਵਾੜੀਆ ਬਣੇਗਾ ਕਿ ਸ਼ਟਰਾ ਵਾਲਾ ਬਣੇਗਾ ਕਿ ਆਟੋ ਰਿਕਸ਼ਾ ਚਲਾਏਗਾ ਕਿ ਠੀਕ ਹੈ ਨਾ ਇਹ ਤਾਂ ਰੱਬ ਹੀ ਤਕਦੀਰ ਬਦਲਦਾ ਜਾਂ ਇੱਕ VOTER ਤਕਦੀਰ ਬਦਲਦਾ ਠੀਕ ਹੈ ਇੱਕ VOTER ਕੋ ਆਪਾਂ ਅਪੀਲ ਕਰਦੇ ਆਂ ਵੀ ਸਾਨੂੰ ਵੋਟਾਂ ਪਾਓ ਸਾਰੇ ਲੋਕਾਂ ਦੀ ਜਮਾਤ ਦੇਖ ਲੈ ਇੱਕ ਵਾਰੀ ਜਿੰਨੇ ਆਜ਼ਾਦ ਖੜੇ ਹੋ ਉਹਨਾਂ ਨੂੰ ਪਾਓ ਤੇ ਜਿਹਨਾਂ ਤੁਸੀਂ ਸਮਰਥਨ ਕਰਦੇ ਪਿਆ ਵੋਟਾਂ ਨਾਲ ਪਾਓ ਕਿਉਂਕਿ ਇਹਨਾਂ ਨੇ ਤੁਹਾਨੂੰ ਬੜੇ ਬੜੇ ਝੂਠੇ ਕਿਸੇ ਨੇ 15 ਕਰੋੜ ਕਿਸੇ ਨੇ 15 ਲੱਖ ਕਿਸੇ ਨੇ ਹਜ਼ਾਰ ਕਿਸੇ ਨੇ 2000 ਕਿਸੇ ਨੇ 5000 ਸਾਰਿਆਂ ਨੇ ਵਾਅਦੇ ਕੀਤੇ ਪਰ ਕਿਸੇ ਦਾ ਵਾਅਦਾ ਕੋਈ ਸੱਚਾ ਨਹੀਂ ਨਿਕਲਿਆ ਮੈਂ ਤੇ ਮੇਰੇ ਨਾਲ ਗੱਲ ਕਰਾ ਦਿਓ ਪੰਜਾਬ ਦੇ ਵਿੱਚ ਕੋਈ MP ਦਿਖਾ ਦਿਓ ਇੱਕ ਐਮਪੀ ਨੂੰ 5 ਕਰੋੜ ਰੁਪਏ ਮਿਲਦਾ ਇੱਕ ਸਾਲ ਦਾ ਤੇ 5 ਸਾਲਾਂ ਦਾ 25 ਕਰੋੜ ਰੁਪਏ ਕਿਸੇ ਐਮਪੀ ਐ ਇੱਕ ਐਮਪੀ ਨੇ ਨਾ ਸ਼ਹਿਰ ਦੇ ਵਿੱਚ ਲਾਇਆ ਹੋਵੇ ਮੈਨੂੰ ਇੱਕ ਐਮਪੀ ਦਿਖਾ ਦਿਓ ਉਹਨਾਂ ਦੇ ਵਿੱਚ ਇਹ ਆ ਕਿ ਖਾਣ ਵਾਲੇ ਕੋਈ ਜ਼ਿਆਦਾ ਹੋਣੇ ਆ ਤੇ ਲਾਉਣ ਵਾਲੇ ਘੱਟ ਹੋਣੇ ਲਾਇਆ ਕਿਸੇ ਵੀ ਆਂਦੀਗਾ ਮੈਂ ਕਹਿੰਦਾ ਮੈਂ ਸਰ ਇੱਕ ਵਾਰੀ ਜੇ ਮੈਨੂੰ ਜਿਤਾਤਾ ਜਨਤਾ ਨੇ ਤੇ ਮੈਂ ਕੱਲ ਹੀ ਮਾਤਾ ਜਿੰਦਪੁਰੀ ਦੇ ਮੱਥਾ ਕਿਹਾਂ ਦਰਬਾਰ ਤੇ ਟਿਕਿਆ ਮੈਂ ਕਸਮ ਖਾ ਕੇ ਕਹਿੰਦਾ ਦੂਜੇ ਦਿਨ ਨਮੋਲੇ ਨਾਲ ਨਾ ਮੋੜਿਆ ਤੇ ਜੁੱਤੀਆਂ ਲਾ ਲਾ ਕੇ ਸਿਰ ਚ ਮਾਰਿਓ ਨਹੀਂ ਤਾਂ ਜ਼ਿੰਦਗੀ ਕਰੀ ਆਪਣੇ ਵੋਟ ਨਾ ਪਾਇਓ ਜੇ ਵੋਟ ਮੰਗਣਾ ਹੈ ਮੇਰੇ ਘਰੋਂ ਛੱਡਿਓ ਕਿਉਂਕਿ ਮੈਂ ਇੱਕ ਦਿਨ ਦੇ ਦੇਖੋ ਇੱਕ ਦਿਨ ਦੇ ਵਿੱਚ ਕੋਈ ਤੀਰ ਨਹੀਂ ਮਾਰ ਸਕਦਾ 4 ਘੰਟੇ ਵਾਲਾ ਤਰੀਕਾ ਨਾਲ ਮੈਂ ਦਿਖਾ ਕੇ ਜਾਊਂਗਾ ਮੈਂ ਜਬ ਯੂਟਿਊਬੇ ਲਾ ਦਊਂਗਾ ਕਿਤਾ ਹੱਲੂ ਕੀ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਇਧਰ ਓਏ ਇਧਰ YouTube ਇੱਕ ਇੱਕ ਬੰਦਾ ਵੀਡੀਓ ਪਾਏਗਾ ਕਿ ਇਹ ਗੱਲ ਕਹੇਗਾ ਕਿ ਨੀਟੋ ਸ਼ਟਰਾਂ ਵਾਲੇ ਨੇ ਸਾਨੂੰ ਅਸੀਂ ਵੋਟ ਪਾਈ ਜਿਤਾਇਆ ਸੀ ਐਮਪੀ ਉਹਨਾਂ ਸਾਡਾ ਮੁੱਲ ਮੋੜਤਾ ਦੂਜੇ ਦਿਨ ਕਿ ਨਾ ਕਿ ਐਮਪੀ 5 ਸਾਲਾਂ ਦੇ ਵਿੱਚ ਮੋੜ ਸਕਦਾ ਵਾ ਮੈਂ ਦੂਜੇ ਦਿਨ ਐਮਪੀ ਬਣਨ ਤੋਂ ਬਾਅਦ ਲੋਕਾਂ ਦੀ ਪੋਸਟ ਹੋਏਗੀ ਲੋਕਾਂ ਦੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ ਨਾ 45999 ਵੋਟਾਂ ਲੋਕਾਂ ਨੇ ਪਾਈਆਂ ਸੀ ਅੱਜ ਪੂਰੇ ਭਾਰਤ ਦੇਸ਼ ਪੂਰੇ ਇੰਡੀਆ ਦੇ ਵਿੱਚ ਇੱਕ ਰੌਲਾ ਸੀਗਾ ਕਿ 45999 ਵੋਟਾਂ ਪਈਆਂ 27 22 ਕੈਂਡੀਡੇਟਾਂ ਤੋਂ ਬਾਅਦ ਕੋਈ ਕੈਂਡੀਡੇਟ ਨਹੀਂ ਲੱਭਾ ਔਰ ਮੈਂ ਵਾਦਾ ਕਰਦਾ ਦੂਜੇ ਦਿਨ ਕੀ ਕਰ ਲੂੰਗਾ ਮੈਂ ਕਿਹੜਾ ਮੇਰੇ ਕੋਲ ਤੀਰ ਹੈਗਾ ਜਿਹੜਾ ਮੈਂ ਚਲਾ ਦੂੰਗਾ ਉਹ ਸਿੱਧ ਕਰਕੇ ਦਿਖਾ ਦੂੰਗਾ ਵੀ ਮੈਂ ਕੰਮ ਕਰਕੇ ਦਿਖਾਉਂਗਾ ਜੀ ਦੂਜੇ ਦਿਨ ਸੁਚਾ ਸਿੰਘ ਜੀ ਨੇ ਬਾਈ ਇਲੈਕਸ਼ਨਾਂ ਨੂੰ ਪਾਰਟੀ ਤੋਂ ਬਾਹਰ ਕੱਢਦਾ ਸੀ ਅੱਜ ਨਹੀਂ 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 ਇਹ ਇਦ ਮੈਂ ਵਾਂ ਤੇ ਬੇਗੰਪੁਰਾ ਪਾਰਟੀ ਸਾਂਝਾ ਫਰੰਟ ਸ਼੍ਰੀ ਗੁਰੂ ਰਵਿਦਾਸ ਸਮਾਜ ਦੀ ਪਾਰਟੀ ਹੈ ਸ਼੍ਰੀ ਗੁਰੂ ਰਵਿਦਾਸ ਸਮਾਜ ਵਾਲਮੀਕ ਸਮਾਜ ਧਰਮ ਸਮਾਜ ਪਰਮਾਸ਼ਾ ਸਮਾਜ ਔਰ ਜੇ ਕਬੀਰ ਪੰਥੀ ਹੈ ਉਹ ਸਾਡੇ ਨਾਲ ਸਾਡੇ ਸਕੂਲ ਕਸਟਮਰ ਜਿਹਨੇ ਐਸਸੀ ਸਮਾਜ ਭਾਈਚਾਰਾ ਸਾਡੇ ਨਾਲ ਜੜਿਆ ਪਾਜੀ ਬਾਰਨਸੀ ਸਾਡੇ ਵਕੀਲ ਸਾਹਿਬ ਪਹੁੰਚੇ ਹੋਏ ਆ ਸਾਰੇ ਵਕੀਲ ਸਾਹਿਬ ਗੱਲਬਾਤ ਕਰ ਰਹੇ ਆ ਉੱਥੇ ਸਾਡੇ ਵਕੀਲਾਂ ਸਾਹਿਬ ਜੋ ਗੱਲ ਵਕੀਲ ਸਾਹਿਬ ਕਰਨਗੇ ਉਹੀ ਮੈਂ ਕਰੂੰਗਾ ਜੀ ਜਾਨਾ ਕਿਦੋਂ ਆ ਗਿਆ ਤੁਸੀਂ ਬਾਰਨਸੀ ਦੇਖੋ ਜਦੋਂ ਉਹਨਾਂ ਨੇ ਬੁਲਾਇਆ ਉਹ ਕਹਿੰਦੇ ਹਜੇ ਤੁਹਾਨੂੰ ਮੈਂ ਦੱਸਾਂਗਾ ਹਜੇ ਹਜੇ ਨਹੀਂ ਜ ਜਦੋਂ ਲੋਟੇ ਪਹਿਲਾਂ ਇੱਥੇ ਜਲੰਧਰ ਕਰਾ ਕੇ ਉੱਥੇ ਆ ਜਾਓ ਆਪਰੇਸ਼ਨ ਕਿੰਨਾ ਲੱਗੇ ਤੁਹਾਡੇ ਇਸ ਵਾਰੀ ਜਲੰਧਰ ਚ ਮੇਰਾ ਕੰਪੀਟੀਸ਼ਨ ਇਹ ਹੈ ਕਿ ਜੇ ਇਹਨਾਂ ਨੇ ਸਰਕਾਰੀ ਪੈਨਸ਼ਨਾਂ ਬੰਦ ਕਰਤੀਆਂ ਆਮ ਬੰਦੇ ਨੂੰ ਨੌਕਰੀ ਨਹੀਂ ਦਿੰਦੀ ਮਿਲਦੀ ਪਈ ਲੋਕ ਬਹੁਤ ਪਰੇਸ਼ਾਨ ਹੈ ਐਜੂਕੇਸ਼ਨ ਤੋਂ ਕੀ ਔਰ ਕੰਮ ਕਾਰੋਬਾਰ ਜੀ ਮੰਦਾ ਕਰਦਾ ਸਾਰਾ ਕੁਝ ਨੇ ਬੇੜਾ ਕਰ ਕਰਦਾ ਜੇ ਮੈਨੂੰ ਬਣਾਤਾ ਜਾਵੇ ਪ੍ਰਧਾਨ ਮੰਤਰੀ ਜੇ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਦੇਸ਼ ਅਮੀਰ ਕਰਕੇ ਦਿਖਾ ਦੂੰਗਾ ਕਿ ਜਿਹੜਾ 10 ਸਾਲਾਂ ਚ ਨਹੀਂ ਕਰ ਸਕੇ ਸਿਰਫ 4 ਘੰਟੇ ਦੀ ਮੁੱਲ ਚਾਹੀਦੀ ਮੈਨੂੰ ਔਰ ਜੇ ਮੈਂ ਐਮਪੀ ਬਣ ਗਿਆ ਤੇ ਦੂਜੇ ਦਿਨ ਲੋਕਾਂ ਦੇ ਮੁੱਲ ਮੋੜ ਕੇ ਦਿਖਾ ਦੂੰਗਾ ਦੂਜੇ ਦਿਨ ਉਹ ਲੋਕੀ ਖੁਦ ਆਪਣੀ ਵੀਡੀਓ ਪਾ ਕੇ ਆਪ ਕਹਣਗੇ ਵੀ ਯਾਰ ਸਾਡਾ ਮੁੱਲ ਮੋੜਦਾ ਹਾਂ ਜੇ ਅੱਗੇ ਕੀ ਕੀ ਰੋਗੇ ਮੁੱਦੇ ਨਹੀਂ ਦੱਸਨੇ ਜੇ ਮੁੱਦੇ ਦੱਸਦੇ ਸਾਡੇ ਮੁੱਦੇ ਇਹ ਲੀਡਰ ਚੋਰੀ ਕਰਦੇ ਆ ਸਾਡੇ ਕੰਮ ਇਹ ਲੀਡਰ ਚੋਰੀ ਕਰਦੇ ਆ ਔਰ ਮੈਂ ਗੱਲ ਕਰ ਜਾਊਗਾ ਬਈ ਸਾਡੇ ਜਿਹੜੇ ਇੱਕ ਭੱਜ ਸਾਹਿਬ ਹੈ ਗਿਆ ਜਿਨ੍ਹਾਂ ਦੇ ਬਹੁਤ ਵੱਡੇ ਆ ਨਾਮ ਸੀਗਾ ਉਹਨਾਂ ਨੇ ਇੱਕ ਗੱਲ ਕਹੀ ਸੀ ਉਹਨਾਂ ਦਾ ਨਾਮ ਭੁੱਲਦਾ ਹੋਇਆ ਮੈਨੂੰ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਕਿਸੇ ਦਿਨ ਐਮਪੀ ਬਣ ਕੇ ਦਿ ਔਰ ਬਣ ਕੇ ਜਰੂਰ ਦਿਖਾਉਂਗਾ ਔਰ ਰਾਮੂ ਵਾਲੀ ਸੌਰੀ ਰਾਮੂ ਵਾਲੀ ਸਾਡੇ ਵੱਡੇ ਭਰਾ ਜਿਹੜੇ ਉਹ ਮੰਤਰੀ ਨੇ ਉਹਨਾਂ ਨੇ ਕਿਹਾ ਸੀਗਾ ਵੀ ਕਿਸੇ ਪਾਰਟੀ ਦਾ ਨਾਮ ਲੈ ਕੇ ਵੀ ਇਹਨਾਂ ਦੇ ਪਾਰਟੀ ਨਾਲ ਨੀਟੂ ਸ਼ਟਰਾਂ ਵਾਲਾ ਵੀ ਸਮਝੌਤਾ ਨਹੀਂ ਕਰੂਗਾ ਮੈਂ ਕੱਲ ਵੀਡੀਓ ਦੇਖ ਰਿਆ ਸੀਗਾ ਤੇ ਉਹ ਵੀਡੀਓ ਪਤਾ ਨਹੀਂ ਕਿੰਨੇ ਕਰੋੜ ਮਿਲੀਅਨ ਚ ਗਈ ਆ ਕਹਿੰਦੇ ਵੀ ਨੀਟੂ ਵੀ ਸ਼ਟਰਾਂ ਵਾਲਾ ਵੀ ਇਸ ਪਾਰਟੀ ਨਾਲ ਸਮਝੌਤਾ ਨਹੀਂ ਕਰੇਗਾ ਲਾਸਟ ਟਾਈਮ ਤਾਂ ਹਮ 2600 ਵੋਟ ਪਈ ਸੀ ਐਸੇ ਕਿੰਨੀ ਕਿਹਾ ਜੀ ਹਮ ਦਾਗਾ ਐਤ ਕੀ ਭਾਜੀ ਜਿੱਤੇ ਪਏ 13 ਐਮਪੀ ਖੜੇ ਕਰ ਦਿੱਤੇ ਆ ਕਿ ਐਤ ਕੀ ਤੇ ਨਕਸ਼ਾ ਬਦਲ ਕੇ ਰਵਾਂਗੇ ਜੋ ਮਰਜੀ ਕਹਿੰਦੇ ਆ ਨਾ ਜਿਹੜੇ ਜਿੰਨੇ ਵੀ ਆ ਅਧਲਾ ਬਦਲੀ ਪਲਟਾ ਪਲਟੀ ਕਰਦੇ ਆ ਜਿਹੜੇ ਲੋਕ ਪਲਟਾ ਪਲਟੀ ਕਰਦੇ ਆ ਅੱਜ ਨਾਲ ਇੱਕ ਇੱਕ ਨੌਜਵਾਨ ਸ਼ਹੀਦ ਹੋਇਆ ਸੁਸ਼ੀਲ ਕੁਮਾਰਿੰਕੂ ਤੇ ਇੱਕ ਆਪਣਾ ਚਰਨਜੀਤ ਚੰਨੀ ਭਾਜੀ ਬੜਾ ਦੋਨੇ ਦੋਨੇ ਕਹਿ ਰਿਆ ਕਿ ਜਵਾਨ ਇਦਾਂ ਜਵਾਨ ਇਦਾਂ ਉਹ ਜਦੋਂ ਉਹਨਾਂ ਦੀਆਂ ਨੌਕਰੀਆਂ ਵਿਚਾਰਾਂ ਦੀ ਖੋਈਆਂ ਜਾ ਰਹੀਆਂ ਜਦੋਂ ਉਹਨਾਂ ਦੇ 5 ਸਾਲ ਵਾਸਤੇ ਨੌਕਰੀ ਦਿੱਤੀਆਂ ਗਈਆਂ ਉਦੋਂ ਭਾਜੀਪੀ ਸਰਕਾਰ ਬੋਲੀ ਨਹੀਂ ਜਾਂ ਉਦੋਂ ਚਰਨਜੀਤ ਚੰਨੀ ਨਹੀਂ ਬੋਲਿਆ 4 ਘੰਟੇ 3 3 ਘੰਟੇ 3 3 ਮਹੀਨੇ ਸੀਮ ਰਿਆ ਕਿੰਨੇ ਪੈਸੇ ਫੜੇਗੇ ਹੁਣ ਲੋਕਾਂ ਨੇ ਜੀ ਬੋਟ ਪਾਉਣੀ ਆ ਉਹਨਾਂ ਨੂੰ ਜੋ ਪਾਵਾਂ ਸਾਡਾ ਕੀ ਜਾਂਦਾ ਜਦੋਂ ਤੁਸੀਂ ਜੇ ਲੀਡਰ ਨਹੀਂ ਸਹੀ ਤੇ ਵੋਟਰ ਵੀ ਨਹੀਂ ਸਹੀ ਹੈਗੇ ਵੋਟਰਾਂ ਕੀ ਇਸਤੇਮਾਲ ਕਰਨ ਜਿਹੜੇ ਜ਼ਾਤਬੰਦੇ ਉਹਨਾਂ ਨੂੰ ਪਾਣ ਜਾਂ ਸਾਨੂੰ ਪਾ ਕੇ ਜਿਤਾਣ ਔਰ ਦੂਜੇ ਦਿਨ ਮੁੱਲ ਨਾ ਮੋੜਿਆ ਤੇ ਜੁੱਤੀਆਂ ਲਾਹ ਲਾ ਕੇ ਸਾਡੇ ਸਿਰ 'ਚ ਮਾਰਿਓ ਅਸੀਂ ਕੋਈ ਪੁਲਿਸ ਵੀ ਨਹੀਂ ਹੋਊਗੀ ਕੋਈ ਕੁਝ ਨਹੀਂ ਹੋਊਗਾ ਅਸੀਂ ਕਹਾਂਗੇ ਇਹਨਾਂ ਲੋਕਾਂ ਨੂੰ ਮਾਰਨ ਦਿਓ ਕਿਉਂਕਿ ਅਸੀਂ ਮੀਡੀਆ ਸਾਹਮਣੇ ਕਿਹਾ ਸੀ ਨਿਕਾਲੋ ਲੀਡਰ ਨਹੀਂ ਕਹੋਗੇ ਨਿਕਾਲੋ 13 ਉਮੀਦਵਾਰ ਨੇ 13